ਤੇਜਪਾਲ 20 ਦਸੰਬਰ 2023 ਨੂੰ ਇੱਥੋਂ ਗਏ ਸੀ ਘਰੋਂ, ਬੈਂਕਾਕ ਗਏ ਸੀ ਇਹ। 10-15 ਦਿਨ ਉੱਥੇ ਰੁਕਣ ਤੋਂ ਬਾਅਦ ਇਹ ਅੱਗੇ ਗਏ ਆ, 12 ਜਨਵਰੀ 2024 ਨੂੰ ਮਾਸਕੋ ਗਏ ਆ। ਉਸ ਤੋਂ ਬਾਅਦ ਇਹਨਾਂ ਨੇ ਰਸ਼ੀਅਨ ਆਰਮੀ ਜੁਆਇਨ ਕੀਤੀ ਆ 13-14 ਤਰੀਕ ਨੂੰ, ਜੋ ਵੀ ਪ੍ਰੋਸੈਸ ਸੀ ਉਹਦਾ ਕੰਪਲੀਟ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ 16 ਜਨਵਰੀ 2024 ਨੂੰ ਆਪਣੀ ਯੂਨੀਫਾਰਮ ਦੇ ਵਿੱਚ ਫੋਟੋ ਸ਼ੇਅਰ ਕੀਤੀਆਂ ਵਾ। ਫੋਟੋ ਸ਼ੇਅਰ ਕਰਨ ਤੋਂ ਬਾਅਦ ਇਹਨਾਂ ਮਤਲਬ ਕਨਫਰਮ ਕੀਤਾ ਕਿ ਮੈਂ ਰਸ਼ੀਅਨ ਆਰਮੀ ਜੁਆਇਨ ਕੀਤੀ ਆ। ਟ੍ਰੇਨਿੰਗ ਦੇ ਟਾਈਮ 'ਤੇ ਕਾਲਸ ਆਉਂਦੀਆਂ ਰਹੀਆਂ ਵਾ, ਗੱਲ ਹੁੰਦੀ ਰਹੀ ਆ, ਵੀਡੀਓ ਕਾਲਸ ਵੀ ਆਉਂਦੀਆਂ ਸੀ, ਮੈਸੇਜ ਵੀ ਆਉਂਦੇ ਸੀ। ਫਿਰ 3 ਮਾਰਚ ਨੂੰ ਲਾਸਟ ਗੱਲ ਹੋਈ ਆ ਕਿ ਮੇਰਾ ਫੋਨ ਕੁਛ ਟਾਈਮ ਲਈ ਬੰਦ ਹੋ ਸਕਦਾ, 15 ਦਿਨ ਲਈ, 10 ਦਿਨ ਲਈ, ਮਹੀਨੇ ਲਈ, ਤੁਸੀਂ ਟੈਨਸ਼ਨ ਨਹੀਂ ਲੈਣੀ, ਕੋਈ ਟਰਾਈ ਨਾ ਕਰਿਓ ਤੁਸੀਂ ਕਾਲ। ਡੇਢ ਮਹੀਨਾ ਨਿਕਲ ਗਿਆ। ਫਿਰ ਉਸ ਤੋਂ ਬਾਅਦ ਸਾਰੇ ਮਤਲਬ ਕਿ ਫਿਕਰ ਕਰਨ ਲੱਗ ਗਏ ਕਿ ਨਹੀਂ, ਕਾਲ ਆਉਂਦੀ ਕਿਉਂ ਨਹੀਂ ਪਈ। ਫਿਰ ਮੈਂ ਕੋਈ ਨੋਨ ਦੇ ਵਿੱਚ ਸੀ ਤੇਜਪਾਲ ਦੇ ਫਰੈਂਡ, ਉਹਨਾਂ ਥਰੂ ਮਤਲਬ ਉਹਨਾਂ ਨੂੰ ਮੈਸੇਜ ਕੀਤਾ ਵਾ ਕਿ ਤੇਜਪਾਲ ਦਾ ਫੋਨ ਨਹੀਂ ਆ ਰਿਹਾ, 2 ਮਹੀਨੇ ਹੋ ਗਏ ਆ। ਉਹਨਾਂ ਨੇ ਪਾਸਪੋਰਟ ਦੀ ਕਾਪੀ ਮੰਗਵਾਈ ਹੈ, ਤੇਜਪਾਲ ਦੇ ਕੁਛ ਡਾਕੂਮੈਂਟਸ ਮੰਗਵਾਏ ਸੀ, ਮੈਂ ਸੈਂਡ ਕੀਤੇ ਉਹਨਾਂ ਨੂੰ। ਰਸ਼ੀਅਨ ਆਰਮੀ ਦੇ ਵਿੱਚ ਸੀ ਉਹ ਮੁੰਡੇ, ਡਿਊਟੀ ਕਰ ਰਹੇ ਸੀ ਉਦੋਂ। ਉਹਨਾਂ ਨੇ ਅੱਗੇ ਕਮਾਂਡਰ ਨੂੰ ਸੈਂਡ ਕੀਤੀ, ਕਮਾਂਡਰ ਨੇ ਫਿਰ ਮੈਨੂੰ ਬਾਅਦ ਵਿੱਚ 10, 15, 20 ਦਿਨਾਂ ਬਾਅਦ ਕੋਂਟੈਕਟ ਕੀਤਾ, ਬੈਕ ਕਾਲ ਆਈ ਉਹਨਾਂ ਦੀ ਕਿ ਇੱਦਾਂ ਇੱਦਾਂ ਤੇਜਪਾਲ ਸਿੰਘ ਹੀ ਅਤੇ ਉਹਨਾਂ ਦੀ ਡੈਥ ਹੋ ਚੁੱਕੀ ਆ। ਸਾਡੇ ਕੋਲੋਂ ਜੋ ਇਨਫੋਰਮੇਸ਼ਨ ਆਈ, ਸਾਡੇ ਕੋਲ ਸਿਰਫ ਸਕਰੀਨਸ਼ੋਟ ਹੀ ਆਏ ਆ ਤੇਜਪਾਲ ਦੀ ਫੋਟੋ ਦੇ ਨਾਲ, ਥੱਲੇ ਮੈਂਸ਼ਨ ਕੀਤਾ ਹੋਇਆ ਕਿ ਇਹ ਮੁੰਡਾ ਡਿਊਟੀ 'ਤੇ ਗਿਆ ਸੀ, ਇੱਥੇ ਇੱਥੇ ਇਹਨਾਂ ਦੀ ਡਿਊਟੀ ਲੱਗੀ ਸੀ ਅਤੇ ਇਹ ਮੁੰਡਾ ਵਾਪਸ ਨਹੀਂ ਆਇਆ। ਇੰਡੀਅਨ ਮੁੰਡਿਆਂ ਨੇ ਜਦੋਂ ਆਪਸ ਦੇ ਵਿੱਚ ਕਨਵਰਸੇਸ਼ਨ ਕੀਤੀ ਤਾਂ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਹਾਂਜੀ, ਤੇਜਪਾਲ ਦੀ ਵੀ ਵਿੱਚ ਹੀ ਸੀ, ਉਹਨਾਂ ਦੀ ਡੈਥ ਹੋ ਗਈ ਆ। ਇਹ 34, 32, 33 ਜਾਣੇ ਸੀ, ਉਹਨਾਂ ਦੇ ਵਿੱਚ ਤੇਜਪਾਲ ਵੀ ਸੀ। ਫਿਰ ਮੈਂ ਅੰਬੈਸੀ ਦੇ ਨਾਲ ਕੋਂਟੈਕਟ ਕੀਤਾ, 9 ਜੂਨ ਨੂੰ ਮੈਨੂੰ ਫੋਨ ਆਇਆ ਸੀ ਉੱਥੋਂ। ਫਿਰ ਮੈਂ ਅੰਬੈਸੀ ਦੇ ਨਾਲ ਕੋਂਟੈਕਟ ਕਰਨ ਤੋਂ ਬਾਅਦ ਅੰਬੈਸੀ ਨੇ ਪ੍ਰੋਸੈਸ ਸਟਾਰਟ ਕੀਤਾ ਵਾ। ਉਹਨਾਂ ਨੇ 11 ਤਰੀਕ ਨੂੰ ਇੱਕ ਮਤਲਬ ਨਿਊਜ਼ ਵੀ ਵਾਇਰਲ ਕੀਤੀ ਕਿ ਦੋ ਇੰਡੀਅਨ ਮੁੰਡਿਆਂ ਦੀ ਡੈਥ ਹੋਈ। ਇੰਡੀਅਨ ਮੁੰਡਾ ਜਿਹੜਾ ਦੂਸਰਾ ਇੰਡੀਅਨ ਮੁੰਡਾ ਸੀ, ਉਹ ਹੈਗਾ ਹਰਿਆਣੇ ਦਾ ਰਵੀ, ਉਹ ਤੇਜਪਾਲ ਦੇ ਨਾਲ ਹੀ ਸੀ, ਇੱਕੋ ਹੀ ਗਰੁੱਪ ਦੇ ਵਿੱਚ ਹੀ, ਬਟ ਤੇਜਪਾਲ ਦੀ ਡੈਥ ਪਹਿਲਾਂ ਹੋਈ, ਉਹਦੀ 4-5 ਦਿਨ ਬਾਅਦ ਵਿੱਚ ਹੋਈ ਆ ਡੈਥ। ਇਹ ਚੀਜ਼ ਹੋਣ ਤੋਂ ਬਾਅਦ ਮੈਂ ਕੰਟੀਨਿਊਸਲੀ ਅੰਬੈਸੀ ਦੇ ਕੋਂਟੈਕਟ ਵਿੱਚ ਸੀ। 15-20 ਦਿਨਾਂ ਬਾਅਦ ਮਤਲਬ ਕਿ ਆਨਸਰ ਆਇਆ ਕਿ ਤੇਜਪਾਲ ਦੀ ਡੈਥ ਹੋਈ ਹੈ, ਇੱਥੇ ਸਪੈਸ਼ਲ ਆਪਰੇਸ਼ਨ 'ਤੇ ਭੇਜਿਆ ਗਿਆ ਸੀ, ਉੱਥੇ ਡੈਥ ਹੋਈ ਉਹਨਾਂ ਦੀ।
ਫਿਰ ਉਸ ਤੋਂ ਬਾਅਦ ਅਸੀਂ ਆਖਿਆ ਕਿ ਅੱਗੇ ਆਪਾਂ ਬੋਡੀ ਦੀ ਡਿਮਾਂਡ ਕਰਨ ਲੱਗ ਗਏ ਕਿ ਸਾਨੂੰ ਬੋਡੀ ਚਾਹੀਦੀ, ਜੇ ਤੁਸੀਂ ਪ੍ਰੀਜ਼ਰਵ ਕਰਕੇ ਰੱਖੀ ਬੋਡੀ ਸਾਨੂੰ ਭੇਜੀ ਜਾਵੇ। ਹੁਣ 5 ਦਿਨ ਪਹਿਲਾਂ ਮੇਰੇ ਕੋਲ ਇੱਕ ਮੇਲ ਆਈ, ਉਹਦੇ ਵਿੱਚ DNA ਦੀ ਡਿਮਾਂਡ ਕੀਤੀ ਆ ਇੰਡੀਅਨ ਐਮਬੈਸੀ ਮਾਸਕੋ ਨੇ ਕਿ ਸਾਨੂੰ DNA ਕਰਵਾ ਕੇ ਭੇਜੋ ਤੇਜਪਾਲ ਦੀ ਮਦਰ ਦਾ, ਵਿੱਚ DNA ਦੀ ਰਿਪੋਰਟ ਚਾਹੀਦੀ ਆ, ਬੋਡੀ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ ਪਈ। ਉਸ ਕਰਕੇ ਅਤੇ ਹੁਣ ਆਪਾਂ ਉਹ ਪ੍ਰੋਸੈਸ ਨੂੰ ਮਤਲਬ ਫੋਲੋ ਕਰਦੇ ਪਏ ਹਾਂ। ਕੋਂਟੈਕਟ ਕੀਤਾ ਸੀ, ਪਰ ਜਦੋਂ ਮੇਰੇ ਕੋਲ ਮੇਲ ਆਈ, ਮੈਂ ਨੈਕਸਟ ਡੇ ਮਤਲਬ ਤੇਜਪਾਲ ਦੇ ਮਦਰ ਵੀ ਮੇਰੇ ਨਾਲ ਹੀ ਗਏ ਸੀ, ਆਪਾਂ ਗੁਰੂ ਨਾਨਕ ਹੋਸਪਿਟਲ ਗਏ। ਉੱਥੇ ਜਾ ਕੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਸਭ ਕਿਸੇ ਨੇ ਮਤਲਬ ਸਾਡੀ ਗੱਲ ਨੂੰ ਸੀਰੀਅਸ ਨਹੀਂ ਲਿਆ। ਕਹਿੰਦੇ ਪਰਮਿਸ਼ਨ ਲੈ ਕੇ ਆਓ, ਵਿਦਆਊਟ ਪਰਮਿਸ਼ਨ ਕੁਛ ਨਹੀਂ ਹੋਣਾ। ਮੈਂ ਉਹਨਾਂ ਨੂੰ ਕਿਹਾ ਵੀ ਕਿ ਕੇਸ ਕਾਫੀ ਹਾਈਲਾਈਟ ਵਾ, ਕਿ ਇੰਡੀਅਨ ਐਮਬੈਸੀ ਮਾਸਕੋ ਤੋਂ ਆਈ ਹੈ ਸਾਡੇ ਕੋਲ ਰਿਪੋਰਟ, ਤੁਸੀਂ ਮਤਲਬ ਚਾਹੋ ਤਾਂ ਕਿਸੇ ਨਾਲ ਗੱਲ ਕਰਕੇ ਇਹ ਚੀਜ਼ ਕਲੀਅਰ ਕਰ ਸਕਦੇ ਜੋ ਅਤੇ ਤੁਸੀਂ ਮਤਲਬ ਪ੍ਰੋਸੈਸ ਸਟਾਰਟ ਕਰੋ।
ਹੂੰ।
ਬਟ ਉਹਨਾਂ ਨੇ ਇਹ ਚੀਜ਼ ਮਤਲਬ ਕਿ ਇੱਕ ਨਾ ਸੁਣਿਆ ਵਾਂਗੂ ਕਰਦੇ। ਫਿਰ ਮੈਂ ਲੋਕਲ ਪੁਲਿਸ ਸਟੇਸ਼ਨ ਗਈ ਹਾਂ, ਉਹਨਾਂ ਨੇ ਵੀ ਇਹ ਚੀਜ਼ ਤੋਂ ਨਕਾਰ ਦਿੱਤਾ ਕਿ ਨਹੀਂ, ਇੱਥੇ ਇਹ ਪ੍ਰੋਸੈਸ ਸਟਾਰਟ ਨਹੀਂ ਹੋਣਾ, ਤੁਸੀਂ ਆਪਣੇ ਤੌਰ 'ਤੇ ਇੱਦਾਂ ਕਿੱਦਾਂ ਕਿਸੇ ਨੂੰ ਕਰ ਇਹ ਕੰਮ ਇਨਲੀਗਲ ਆ, ਕੋਈ ਸਟੈਂਪ ਨਹੀਂ ਲੱਗੀ ਮੇਲ ਦੇ ਉੱਪਰ। ਤੁਸੀਂ ਮੈਨੂੰ ਦੱਸੋ ਕਿ ਸਟੈਂਪ ਕਿੱਦਾਂ ਲੱਗ ਸਕਦੀ ਹੈ? ਜੇ ਮੈਂ ਫੋਰਮੈਟ ਕਢਵਾਉਂਦੀ ਵੀ ਹਾਂ ਤਾਂ ਉਹ ਫੋਰਮੈਟ ਹੀ ਹੋਣਾ ਵਾ ਕਿ ਕਾਪੀਜ਼ ਹੀ ਹੋਣੀਆਂ ਵਾ, ਓਰੀਜਨਲ ਮੇਰੇ ਕੋਲੋਂ ਨਹੀਂ ਆ ਸਕਦੀਆਂ, ਕਿ ਪੋਸੀਬਲ ਨਹੀਂ ਇਹ ਚੀਜ਼।
ਜੀ।
ਵਾਇਰਲ ਹੋਣ ਤੋਂ ਬਾਅਦ ਕੱਲ੍ਹ ਸ਼ਾਮ ਨੂੰ ਸਾਡੇ ਸਦਰ ਥਾਣੇ ਤੋਂ ਲੋਕਲ ਤੋਂ ਆਏ ਨੇ ਕੁਛ, ਦੋ ਮੁਲਾਜ਼ਮ ਆਏ ਸੀ, ਉਹ ਤੇਜਪਾਲ ਦੇ ਡਾਕੂਮੈਂਟਸ ਲੈ ਕੇ ਗਏ ਆ। SHO sir ਨਾਲ ਵੀ ਮੇਰੀ ਗੱਲਬਾਤ ਹੋਈ ਆ, ਉਹਨਾਂ ਨੇ ਇਹ ਚੀਜ਼ ਦਾ ਪੂਰਾ ਵਿਸ਼ਵਾਸ ਦਿਵਾਇਆ ਮੈਨੂੰ ਕਿ ਜਿੱਥੋਂ ਤੱਕ ਹੋ ਸਕੂਗਾ ਆਪਾਂ ਤੁਹਾਡੀ ਹੈਲਪ ਕਰਾਂਗੇ। DC office ਤੋਂ ਵੀ ਕਾਲ ਆ ਚੁੱਕੀ ਹੈ ਕਿ ਮੰਡੇ ਨੂੰ ਉਹਨਾਂ ਨੇ 11 ਵਜੇ ਦਾ ਟਾਈਮ ਲਿਆ ਵਾ ਕਿ ਤੁਸੀਂ ਸਾਨੂੰ ਆਣ ਕੇ ਮਿਲੋ।
ਪਰ ਮੈਮ, ਲੱਗਦਾ ਕਿ ਤੇਜਪਾਲ ਦੇ ਨੌਕਰੀ ਲੱਗਣ ਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਕੰਡੀਸ਼ਨ ਬਹੁਤ ਹੁਣ ਮਾੜੀ ਹੋ ਗਈ ਕਿਉਂਕਿ ਤੇਜਪਾਲ ਦੇ ਉੱਪਰ ਹੀ ਘਰ ਸਾਰਾ ਡਿਪੈਂਡ ਸੀ।
ਹਾਂਜੀ, ਤੇਜਪਾਲ ਦੇ ਮਤਲਬ ਕਿ ਉੱਪਰ ਸਾਰਾ ਕੁਛ ਡਿਪੈਂਡ ਸੀ। ਇਹਨਾਂ ਦੇ ਜਿਹੜੇ ਫਾਦਰ ਆ ਉਹਨਾਂ ਦੀ ਕਰਿਆਨੇ ਦੀ ਸ਼ੋਪ ਹੀ ਆ ਸਿਰਫ, ਹੋਰ ਕੋਈ ਇਨਕਮ ਦਾ ਸੋਰਸ ਨਹੀਂ ਹੈਗਾ।
ਹੂੰ।
ਅਤੇ ਫੈਮਿਲੀ ਸਾਰੀ ਉਹ ਜ਼ਿਆਦਾਤਰ ਮਤਲਬ ਕਿ ਤੇਜਪਾਲ ਹੀ ਕਰਦੇ ਸੀ। ਜਿੱਦਾਂ ਬੱਚੇ ਨੇ ਛੋਟੇ, ਬੱਚਿਆਂ ਦੇ ਵੀ ਸਕੂਲ ਦਾ ਖਰਚਾ, ਕਾਫੀ ਡਿਮਾਂਡਸ ਨੇ ਅੱਜ ਕੱਲ੍ਹ, ਅਤੇ ਇਹ ਚੀਜ਼ਾਂ ਮਤਲਬ ਤੇਜਪਾਲ ਹੀ ਹੈਂਡਲ ਕਰਦਾ ਹੁੰਦਾ ਸੀ।
ਜੀ।
ਹੁਣ ਤਾਂ ਕਾਫੀ ਮੁਸ਼ਕਿਲ ਸਮਾਂ ਚੱਲ ਰਿਹਾ ਕਿਉਂਕਿ 5 ਮਹੀਨੇ ਹੋ ਚੁੱਕੇ ਆ, ਕੋਈ ਸਾਡੇ ਕੋਲੋਂ ਕੋਈ ਹੋਰ ਇਨਕਮ ਦਾ ਸੋਰਸ ਨਹੀਂ ਹੈਗਾ।
ਜੀ, ਅੱਜ ਤੋਂ 4-5 ਦਿਨ ਪਹਿਲਾਂ ਮੈਂ ਮੇਲ ਆਈ ਰਸ਼ੀਅਨ ਐਮਬੈਸੀ 'ਚੋਂ ਵੀ ਮਾਤਾ ਦਾ DNA test ਕਰਵਾ ਕੇ ਭੇਜਿਆ ਜਾਵੇ।
ਜੀ।
DNA test ਲਈ ਅਸੀਂ ਪਹਿਲਾਂ ਗੁਰੂ ਨਾਨਕ ਹਸਪਤਾਲ ਗਏ, ਉੱਥੇ ਉਹਨਾਂ ਨੇ ਸਾਨੂੰ 2-3 ਘੰਟੇ ਬਾਅਦ ਛੱਡਿਆ। ਬਾਅਦ 'ਚ ਬੇਟੀ ਅੰਦਰ ਗਈ ਕਾਗਜ਼ ਪੱਤਰ ਲੈ ਕੇ ਅਤੇ ਇਹਨਾਂ ਨਾਲ ਦੋ ਚਾਰ ਗੱਲਾਂ ਕੀਤੀਆਂ ਅਤੇ ਆਂਦੇ ਸਿਫਾਰਸ਼ ਲਿਆਓ ਕੋਈ ਅਤੇ ਫਿਰ DNA test ਪਾਸ ਹੋਊਗਾ।
ਜੀ। ਹੂੰ। ਹੂੰ। ਜੀ।
ਅਤੇ ਗੁਰਜੀਤ ਸਿੰਘ ਔਜਲਾ ਦੇ ਦਫ਼ਤਰ ਗਏ ਹਾਂ ਅਤੇ ਉਹਨਾਂ ਨੇ ਸਾਨੂੰ ਮਤਲਬ ਐਪਲੀਕੇਸ਼ਨ ਲਿਖ ਕੇ ਦੇ ਦਿੱਤੀ ਵੀ ਜਾਓ ਤੁਸੀਂ ਅਤੇ SHO ਦੀ ਸਾਈਨ ਕਰਵਾ ਲਓ ਅਤੇ ਤੁਹਾਡੀ DNA test ਹੀ ਪਾਸ ਹੋ ਜਾਊਗਾ ਅਤੇ ਸੈਂਪਲ ਲੈ ਲੈਣਗੇ।
ਜੀ। ਜੀ। ਹੂੰ। ਜੀ।
ਅਤੇ ਉਸ ਤੋਂ ਬਾਅਦ ਇਹ ਮੁੜ ਕੇ ਸਦਰ ਥਾਣੇ ਗਈਆਂ।
ਹੂੰ।
ਮਤਲਬ ਉੱਥੇ ਬੈਠੇ ਹੀ SHO ਆਪ ਤਾਂ ਹੈ ਨਹੀਂ, ਉਹਦੇ ਬੰਦੇ ਕੋਈ ਬੈਠੇ ਸੀ ਅਤੇ ਉਹਨਾਂ ਨੇ ਮਨ੍ਹਾ ਕਰਤਾ ਵੀ ਨਹੀਂ, ਸਾਡੇ ਕੋਲ ਨਹੀਂ ਇਹ ਹੋਣਾ, ਅਥੋਰਟੀ ਨਹੀਂ ਹੈਗੀ ਵੀ।
ਜੀ। ਹੂੰ। ਅਥਾਰਟੀ ਨੇ ਅੱਗੇ ਹੂੰ।
ਅਤੇ ਮੁੜ ਕੇ ਹਸਪਤਾਲ ਫੇਰ ਗਈਆਂ, ਉਹਨਾਂ ਨੇ ਵੀ ਨਕਾਰਤਾ ਅਤੇ ਫਿਰ ਇਹ ਘਰ ਨੂੰ ਵਿਚਾਰੀਆਂ ਆ ਗਈਆਂ ਫਿਰ ਤੁਰ ਕੇ।
ਤਾਂ ਲੱਗਦਾ ਕਿ ਤੰਗ ਪਰੇਸ਼ਾਨ ਹੀ ਕੀਤਾ ਜਾ ਰਿਹਾ, ਸੁਣਵਾਈ ਨਹੀਂ ਕੋਈ ਹੋ ਰਹੀ ਜੀ?
ਹਾਂਜੀ, ਨਹੀਂ, ਸੁਣਵਾਈ ਨਹੀਂ ਕੋਈ ਹੋਈ। ਅਤੇ ਹੁਣ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਵੀ DNA test ਦੀ ਸਾਡੀ ਮਦਦ ਕਰਨ ਅਤੇ ਹੋ ਜੇ ਅਤੇ ਜਲਦੀ ਤੋਂ ਜਲਦੀ ਬੇਟੇ ਦੀ ਪਹਿਚਾਣ ਹੋ ਸਕੇ।
ਹੂੰ।